ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਜੋ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ, ਬਹੁਤ ਹੀ ਖਾਸ ਹੋਣ ਵਾਲਾ ਆ, ਕਿਉਂਕਿ ਇਸ ਵਿਸ਼ੇ ਵਿੱਚ ਆਪਾਂ ਗੱਲ ਕਰਾਂਗੇ ਕਿ ਜਿਹੜੇ ਜ਼ਿਆਦਾ ਬਿਮਾਰ ਰਹਿੰਦੇ ਨੇ, ਸੋ ਕੋਈ ਨਾ ਕੋਈ ਦੁੱਖ ਆਇਆ ਹੀ ਰਹਿੰਦਾ, ਜਾਣੀ ਕਿ ਲਗਾਤਾਰ ਦਵਾਈਆਂ ਦੇ ਵੱਸ ਪਏ ਹੋਏ ਆ, ਦਵਾਈਆਂ ਚੱਲ ਰਹੀਆਂ ਆ ਜੀ। ਸੋ ਉਹਨਾਂ ਲਈ ਖਾਸ ਇਹ ਕਰਮ ਹੀ ਕਹਿ ਲਓ, ਕੰਮ ਜਾਂ ਕਰਮ ਕਹਿ ਲਓ। ਸੋ ਆਪਣੇ ਮਾਲਕ ਦਾ ਨਾਮ ਨਾਲ ਜ਼ਰੂਰ ਲੈਣਾ ਹੈ ਜਦੋਂ ਵੀ ਕੋਈ ਕੰਮ ਜਾਂ ਕਰਮ ਕਰਨਾ ਹੈ, ਵਿਸ਼ਵਾਸ ਵੀ ਰੱਖਣਾ ਹੈ ਤਾਂ ਲਾਭ ਜ਼ਰੂਰ ਮਿਲਦਾ ਹੈ ਜੀ। ਕੋਈ ਵੀ ਕੰਮ ਕਰਮ ਵਿਅਰਥਾ ਨਹੀਂ ਜਾਂਦਾ ਕੀਤਾ, ਸਮੇਂ ਦੇ ਹਿਸਾਬ ਨਾਲ ਸਾਨੂੰ ਉਹਦੀ ਮਿਹਨਤ ਦਾ ਫਲ ਮਿਲਦਾ ਹੈ। ਸੋ ਜੋ ਆਪਾਂ ਅੱਜ ਇਸ ਵੀਡੀਓ ਰਾਹੀਂ ਤੁਹਾਡੇ ਤੱਕ ਮੈਸੇਜ ਪਹੁੰਚਾਵਾਂਗੇ ਜੀ, ਅਮਲ ਕਰਕੇ ਜ਼ਰੂਰ ਦੇਖਣਾ। ਵੈਸੇ ਤਾਂ ਅੱਜ ਕੱਲ੍ਹ ਹਰ ਕੋਈ ਦਵਾਈ ਦੇ ਘੇਰੇ 'ਚ ਹੀ ਫਸਿਆ ਹੋਇਆ। ਸੋ ਇੰਨਾ ਆਪਾਂ ਕਿਤੇ ਧਾਰਮਿਕ ਥਾਵਾਂ 'ਤੇ ਨਹੀਂ ਕਿਸੇ ਨੂੰ ਦੇਖਦੇ, ਸੰਗਤ ਦੇਖਦੇ ਜਾਣੀ ਰੂਹਾਂ, ਜਿੰਨੀਆਂ ਅਸੀਂ ਹੋਸਪਿਟਲਾਂ 'ਚ ਦੇਖ ਲੈਂਦੇ ਹਾਂ। ਸੋ ਹਰ ਕੋਈ ਦਵਾਈ 'ਤੇ ਲੱਗਿਆ ਹੋਇਆ, ਕੀ ਬੱਚਾ ਕੀ ਬਜ਼ੁਰਗ। ਸੋ ਵਰਨਾ ਪਹਿਲੇ ਸਮਿਆਂ ਦੀ ਗੱਲ ਸੀ ਕਿ ਕਦੇ ਬੱਚਿਆਂ ਨੂੰ ਪਤਾ ਹੀ ਨਹੀਂ ਹੁੰਦਾ ਸੀ ਦੁੱਖ ਕੀ ਹੁੰਦੇ ਆ। ਸੋ 40-50 ਸਾਲ ਤੋਂ ਬਾਅਦ ਹੀ ਕਿਤੇ ਕੁਛ ਦੁੱਖ ਤਕਲੀਫ ਆਉਂਦਾ ਸੀ, ਵਰਨਾ ਜਿਹੜੇ ਦੁੱਖ ਅੱਜ ਆਮ ਚੱਲ ਰਹੇ ਆ, ਐਸੇ ਦੁੱਖ ਨਾਮ ਨਿਸ਼ਾਨ ਵੀ ਨਹੀਂ ਸੀ ਇਹਨਾਂ ਦਾ, ਨਹੀਂ ਸੀਗੇ। ਸੋ ਇੱਥੇ ਅਸੀਂ ਖੁਦ ਹੀ ਆਪਣੀਆਂ ਗਲਤੀਆਂ ਦੀ ਵਜ੍ਹਾ ਨਾਲ ਵੀ ਜ਼ਿਆਦਾ ਤੱਕ ਇੱਧਰ ਨੂੰ ਤੁਰੇ ਜਾ ਰਹੇ ਹਾਂ, ਕਿਉਂਕਿ ਬਜ਼ੁਰਗ ਜੋ ਕਹਿੰਦੇ ਸੀ, ਜੋ ਕਰਦੇ ਸੀਗੇ, ਉਹ ਸੁਖੀ ਸੀ। ਪਰ ਅੱਜ ਅਸੀਂ ਕਹਿ ਦਿੰਦੇ ਹਾਂ ਕਿ ਪੁਰਾਣਾ ਸਮਾਂ ਹੈ, ਪੁਰਾਣੀਆਂ ਗੱਲਾਂ ਛੱਡੋ। ਪਰ ਨਹੀਂ, ਪੁਰਾਣੀਆਂ ਗੱਲਾਂ 'ਚੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਸੀ ਤਾਂ ਬਹੁਤ ਕੁਝ ਗੱਲਾਂ ਦਾ ਪਤਾ ਚੱਲ ਜਾਂਦਾ ਸੀ, ਹਰ ਇੱਕ ਗੱਲ ਦਾ ਕੀ ਕੀ ਮਤਲਬ ਹੈ। ਜਿੰਨਾ ਅਸੀਂ ਉਹਨਾਂ ਨੂੰ ਭੁੱਲਦੇ ਜਾ ਰਹੇ ਹਾਂ, ਅੱਗੇ ਨਿਕਲਦੇ ਆਪਣੇ ਜਿੱਤੋਂ ਅਸੀਂ ਕਹਿੰਦੇ ਹਾਂ ਕਿ ਅਸੀਂ ਤਰੱਕੀ ਕਰ ਰਹੇ ਹਾਂ, ਗਾਂਹ ਜਾ ਰਹੇ ਹਾਂ, ਸੋ ਪੁਰਾਣਾ ਵਿਰਸਾ ਛੱਡ ਕੇ, ਪਰ ਉਨਾ ਹੀ ਅਸੀਂ ਮੁਸੀਬਤਾਂ 'ਚ ਫਸਦੇ ਜਾ ਰਹੇ ਹਾਂ। ਸੋ ਬਾਕੀ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਨਾਲ ਲੱਗਦੇ ਹੀ ਘੰਟੀ ਦਾ ਬਟਨ ਵੀ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆ ਸਕੇ ਜੀ, ਤੁਸੀਂ ਵੀਡੀਓ ਨੂੰ ਸੁਣ ਪਾਓ। ਸੋ ਬਾਕੀ ਜੇਕਰ ਕਿਸੇ ਹੋਰ ਭਾਸ਼ਾ ਵਿੱਚ ਸਾਡੀ ਆਵਾਜ਼ ਸੁਣਾਈ ਦਿੰਦੀ ਆ ਤੇ ਉਸ ਆਵਾਜ਼ ਨੂੰ ਤੁਸੀਂ ਖੁਦ ਹੀ ਸਹੀ ਕਰ ਸਕਦੇ ਹੋ ਜੀ। ਸੋ ਜੇਕਰ ਨਹੀਂ ਸਮਝ ਆਉਂਦੀ ਤਾਂ ਅਸੀਂ ਇੱਕ ਸ਼ਾਰਟ ਵੀਡੀਓ ਬਣਾ ਕੇ ਪਾਈ ਹੋਈ ਹੈ ਜੀ। ਸੋ ਉਸ ਵੀਡੀਓ ਨੂੰ ਦੇਖ ਕੇ ਜਿਵੇਂ ਉਹਦੇ ਵਿੱਚ ਕਲਿੱਕ ਕੀਤਾ ਜਾਂਦਾ, ਤੁਹਾਨੂੰ ਇੱਕ ਬਿੰਦੀ ਦੀ ਤਰ੍ਹਾਂ ਨਜ਼ਰ ਆਵੇਗਾ, ਉਵੇਂ ਉਵੇਂ ਤੁਸੀਂ ਕਰੋ ਤੇ ਤੁਹਾਡੀ ਆਵਾਜ਼ ਜਿਹੜੀ ਆ, ਜਾਣੀ ਕਿ ਤੁਹਾਨੂੰ ਜਿਹੜੀ ਫੋਨ ਦੀ ਵੀਡੀਓ ਦੀ ਆਵਾਜ਼ ਆ, ਉਹ ਸਹੀ ਸੁਣਾਈ ਦੇਵੇਗੀ, ਪਹਿਲਾਂ ਵਾਂਗ ਪੰਜਾਬੀ 'ਚ ਹੋ ਜਾਵੇਗੀ ਜੀ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਤਨੂ ਨਾਮ ਤੋਂ ਕਮੈਂਟ ਹੈ ਜੀ। ਇਹ ਲਿਖਦੇ ਨੇ ਕਿ ਦੀਦੀ ਜੀ, ਅਸੀਂ ਦੋ ਵਾਰ ਕਮੈਂਟ ਕੀਤਾ, ਕਹਿੰਦੇ ਪਰ ਤੁਸੀਂ ਸਾਡੇ ਕਮੈਂਟ ਦਾ ਜਵਾਬ ਨਹੀਂ ਦਿੱਤਾ। ਕਹਿੰਦੇ ਕਿ ਮੇਰੀ ਏਜ 18 ਸਾਲ ਹੈ ਤੇ ਮੈਂ ਸੇਵਾ ਕਰਦੀ ਹਾਂ, ਪਰ ਮੈਨੂੰ ਕਹਿੰਦੇ ਨੇ ਕਿ ਇਹ ਤੇਰੀ ਸੇਵਾ ਕਬੂਲ ਨਹੀਂ ਹੋਵੇਗੀ, ਕੀ ਇਹ ਸੱਚ ਹੈ? ਸੋ ਦੇਖੋ ਜੀ, ਜਿੰਨਾ ਛੇਤੀ ਅਸੀਂ ਪਰਮਾਤਮਾ ਦੀ ਤਰਫ ਲੱਗਾਂਗੇ, ਉਨਾ ਹੀ ਸਾਡੇ ਲਈ ਵਧੀਆ ਹੁੰਦਾ ਆ। ਸੋ ਕਦੇ ਵੀ ਮਨ ਵਿੱਚ ਇਹ ਗੱਲ ਨਹੀਂ ਲਿਆਉਣੀ ਕਿ ਜੋ ਅਸੀਂ ਅੱਜ ਸੇਵਾ ਕਰ ਰਹੇ ਹਾਂ ਵਿਅਰਥ ਹੀ ਜਾ ਰਹੀ ਹੈ ਅਤੇ ਸਾਨੂੰ ਪਰਮਾਤਮਾ ਦਾ ਨਾਮ ਨਹੀਂ ਸਿਮਰਨਾ ਚਾਹੀਦਾ। ਇਹ ਬਿਲਕੁਲ ਗਲਤ ਗੱਲ ਆ ਜਿਹੜੇ ਕਹਿੰਦੇ ਨੇ। ਵੈਸੇ ਇੱਥੇ ਇੱਕ ਗੱਲ ਤੁਹਾਨੂੰ ਕਵਾਂਗੇ, ਸੰਗਤ ਚੰਗੀ ਕਰੋ, ਜਿੱਥੋਂ ਤੁਹਾਨੂੰ ਕੁਝ ਸਿੱਖਣ ਨੂੰ ਮਿਲਦਾ ਅਤੇ ਜਿਹੜਾ ਤੁਹਾਨੂੰ ਚੰਗੇ ਰਾਹ ਵੱਲ ਤੋਰਦਾ ਹੈ, ਐਸੀ ਸੰਗਤ ਕਰੋ।
ਜਾਣੀ ਕਿ ਅਸੀਂ ਜਿਹੜੀ ਸੇਵਾ ਕਰਦੇ ਹਾਂ, ਚਾਹੇ ਕਿਤੇ ਵੀ ਕਰੀਏ, ਕੁਝ ਸਮਾਂ ਕਰੀਏ, ਉਹ ਸਾਡਾ ਸਹਾਰਾ ਜ਼ਰੂਰ ਬਣਦੀ ਆ, ਸਾਡਾ ਸਾਥ ਉਹ ਮਾਲਕ ਜ਼ਰੂਰ ਦਿੰਦਾ, ਕਿਉਂਕਿ ਸੇਵਾ ਦਾ ਹੱਕ ਕਦੇ ਪਰਮਾਤਮਾ ਨਹੀਂ ਰੱਖਦਾ, ਕਿਉਂਕਿ ਉਹ ਪਰਮਾਤਮਾ ਆ ਅਤੇ ਫਿਰ ਉਹਨੂੰ ਪਰਮਾਤਮਾ ਕੌਣ ਕਹੇ ਜੇਕਰ ਉਹ ਸੇਵਾ ਦਾ ਹੱਕ ਰੱਖਣ ਲੱਗ ਪਵੇ।
ਐਸੀ ਸੰਗਤ ਬਿਲਕੁਲ ਨਾ ਕਰੋ ਜਿਹੜੀ ਤੁਹਾਨੂੰ ਪਰਮਾਤਮਾ ਵੱਲੋਂ ਤੋੜਦੀ ਹੈ। ਸੋ ਪਰਮਾਤਮਾ ਨਾਲ ਐਵੇਂ ਨਹੀਂ ਜੁੜ ਹੋ ਜਾਂਦਾ। ਥੋੜ੍ਹੀ ਉਮਰ 'ਚ 18 ਸਾਲ ਦੀ ਉਮਰ ਕੁਛ ਵੀ ਨਹੀਂ, ਇੰਨੇ 'ਚ ਤਾਂ ਸੋਝੀ ਵੀ ਨਹੀਂ ਆਉਂਦੀ ਬੱਚੇ ਨੂੰ, ਬੱਚਾ ਆਪਣੇ ਆਪ 'ਚ ਹੀ ਰਹਿੰਦਾ ਹੈ। ਪਰ ਜਿਹੜਾ ਇੰਨੀ ਛੇਤੀ ਪਰਮਾਤਮਾ ਦੇ ਨਾਲ ਜੁੜ ਜਾਣਾ, ਇਹ ਉਹ ਮਾਲਕ ਦੀ ਕਿਰਪਾ ਹੈ।
ਸੋ ਇਨਸਾਨ ਤਾਂ ਇਨਸਾਨਾਂ ਨਾਲ ਠੱਗੀ ਚੋਰੀ ਕਰਦਾ ਹੈ, ਪਰ ਪਰਮਾਤਮਾ ਨਹੀਂ ਕਰਦਾ, ਉਹ ਜੋ ਕਰਦਾ ਚੰਗੇ ਲਈ ਹੀ ਕਰਦਾ ਹੁੰਦਾ ਹੈ ਜੀ।
ਸਾਡੇ ਪਿਛਲੇ ਹੀ ਜਨਮਾਂ ਦੇ ਚੰਗੇ ਕਰਮ ਹੁੰਦੇ ਜਿਹੜਾ ਸਾਨੂੰ ਮਾਲਕ ਛੇਤੀ ਮਿਲ ਜਾਂਦਾ ਹੈ, ਸਾਨੂੰ ਉਹਦੇ ਬਾਰੇ ਪਹਿਚਾਣ ਹੋ ਜਾਂਦੀ ਹੈ ਅਤੇ ਅਸੀਂ ਉਹਨੂੰ ਸਿਮਰਦੇ ਹਾਂ।
ਸੋ ਬਾਕੀ ਇੱਥੇ ਜੋ ਪੇਕਿਆਂ ਵੱਲੋਂ ਇਸ਼ਾਰਾ ਮਿਲ ਰਿਹਾ, ਉਹ ਤੁਹਾਡੀ ਪਹਿਲੀ ਕਮਾਈ ਹੈ, ਉਹ ਤੁਹਾਨੂੰ ਸੰਕੇਤ ਮਿਲ ਰਿਹਾ ਆ ਅਤੇ ਉਸ ਤੁਹਾਡੀ ਸੇਵਾ ਜੁੜੀ ਹੋਈ ਆ, ਤੁਹਾਡੇ ਰਸਤੇ ਯਾਨੀ ਕਿ ਕਲੀਅਰ ਹੋਏ ਆ, ਇਸ ਕਰਕੇ ਇਹ ਸੰਕੇਤ ਮਿਲਦਾ ਹੈ ਜੀ।
ਸੋ ਇਹ ਬਿਨਾਂ ਨਸੀਬਾਂ ਦੇ ਨਹੀਂ ਮਿਲਦਾ ਮੌਕਾ। ਸੋ ਜੇਕਰ ਮੌਕਾ ਪਰਮਾਤਮਾ ਨੇ ਦਿੱਤਾ ਆ ਤੇ ਜਿਵੇਂ ਵੀ ਕਰਮ ਕਰਦੇ ਹੋ, ਜਿੱਦਾਂ ਤੁਹਾਡਾ ਦਿਲ ਕਰਦਾ ਹੈ ਸੇਵਾ ਕਰਨ ਨੂੰ, ਉਵੇਂ ਹੀ ਕਰੋ, ਪਰ ਥੋੜ੍ਹਾ ਸੋਚ ਕੇ ਇਸ ਲਈ ਕਰਨਾ ਆ, ਬਚਨ ਢੰਗ ਨਾਲ ਕਰਨਾ ਹੈ ਕਿ ਮਾਲਕਾ ਕਿਰਪਾ ਬਣਾ ਕੇ ਰੱਖੀ, ਸੋ ਕਦੇ ਸਰੀਰ 'ਤੇ ਭਾਰ ਨਾ ਪਵੇ, ਕਿਉਂਕਿ ਅਗਾਂਹ ਆਪਣੀ ਲਾਈਫ ਬਾਰੇ ਵੀ ਸੋਚਣਾ ਹੁੰਦਾ ਆ।
ਜ਼ਿਆਦਾਤਰ ਇਹ ਸੰਕੇਤ ਇਸ ਲਈ ਮਿਲਦਾ ਹੈ ਕਿ ਜਿਹਦਾ ਰਸਤਾ ਅੱਗਾ ਸਾਫ਼ ਹੈ, ਉਹ ਆਪਣਾ ਅੱਗਾ ਸਾਫ਼ ਕਿਵੇਂ ਕਰ ਰਿਹਾ ਹੈ? ਕਰਮ ਦੇ ਨਾਲ। ਜਿਵੇਂ ਜਿਵੇਂ ਕਰਮ ਕਰੋਗੇ, ਰਸਤੇ ਕਲੀਅਰ ਹੁੰਦੇ ਜਾਣਗੇ, ਸਾਫ਼ ਹੁੰਦੇ ਜਾਣਗੇ ਅਤੇ ਕੰਮ ਬਣਦੇ ਜਾਣਗੇ ਜੀ।
ਸੋ ਇਸ ਕਰਕੇ ਜਦੋਂ ਅਸੀਂ ਆਪਣੇ ਹਿਸਾਬ ਨਾਲ ਢੰਗ ਨਾਲ ਬਚਨ ਕਰਦੇ ਹਾਂ ਤਾਂ ਮਾਲਕ ਫਿਰ ਸਾਡੇ ਸੁਣਦੇ ਨੇ।
ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦਾ ਸੁਣਦੇ ਹਾਂ।
ਸੋ ਬਾਕੀ ਕਦੇ ਵੀ ਇਹ ਨਾ ਕਹੋ ਕਿ ਅਸੀਂ ਸਿਰਫ ਸੇਵਾ ਹੀ ਕਰਨੀ ਹੈ, ਆਪਣੀ ਗ੍ਰਹਿਸਤ ਵਿੱਚ ਨਹੀਂ ਪੈਣਾ ਹੈ। ਸੋ ਗ੍ਰਹਿਸਤ ਵਿੱਚ ਵੀ ਅਗਾਂਹ ਪੈਣਾ ਹੈ, ਉਸ ਹਿਸਾਬ ਨਾਲ ਸੋਚ ਵਿਚਾਰ ਕੇ ਤੁਸੀਂ ਕਰਮ ਕਰੋ ਜੀ। ਸੋ ਜਿਹੜੀ ਅੱਜ ਤੁਸੀਂ ਸੇਵਾ ਬਿਨਾਂ ਗੁਰੂ ਤੋਂ ਕਰ ਰਹੇ ਹੋ, ਇਹ ਤੁਹਾਡੀ ਕੀਤੀ ਹੋਈ ਸੇਵਾ ਤੁਹਾਨੂੰ ਪੂਰੇ ਗੁਰੂ ਦੇ ਦਰਸ਼ਨ ਕਰਾਏਗੀ, ਜਾਣੀ ਪੂਰਾ ਗੁਰੂ ਤੁਹਾਨੂੰ ਮਿਲੇਗਾ, ਪੂਰੇ ਗੁਰੂ ਨਾਲ ਮਿਲਾ ਦੇਗੀ। ਸੋ ਜਿਹੜਾ ਬੰਦਗੀ 'ਚ ਪੂਰਾ ਹੋਵੇਗਾ ਉਹ ਗੁਰੂ ਤੁਹਾਨੂੰ ਮਿਲੇਗਾ। ਸੋ ਸੱਚਾਈ ਹੈ, ਜਿਹੜੀਆਂ ਵੀ ਰੂਹਾਂ ਘੱਟ ਉਮਰ 'ਚ ਸੇਵਾ ਕਰ ਰਹੀਆਂ ਹੈ, ਚਾਹੇ ਪਾਠ ਕਰਦੀਆਂ ਹੈ, ਕਿਸੇ ਵੀ ਧਰਮ ਨੂੰ ਤੁਸੀਂ ਮੰਨਦੇ ਹੋ, ਸੋ ਇਹ ਤੁਹਾਡੀ ਸੇਵਾ ਵਿਅਰਥ ਹੀ ਨਹੀਂ ਜਾਣੀ, ਇਹ ਸੇਵਾ ਨੇ ਤੁਹਾਨੂੰ ਚੰਗੇ ਪਾਸੇ ਲਾ ਦੇਣਾ ਆ। ਸੋ ਅਸੀਂ ਅੱਜ ਕੁਛ ਵੀ ਜਾਣੀ ਕਿ ਤੁਹਾਨੂੰ ਇਸ ਉਮਰ 'ਚ ਕੋਈ ਸੋਝੀ ਨਹੀਂ, ਕੁਝ ਸਮਝ ਨਹੀਂ, ਫਿਰ ਵੀ ਸੇਵਾ ਕਰ ਰਹੇ ਹੋ ਅਤੇ ਇਸ ਸੇਵਾ ਨੇ ਮੁੱਲ ਪਾਉਣਾ ਹੈ ਉਸ ਦਿਨ ਜਿਸ ਦਿਨ ਤੁਸੀਂ ਖੁਦ ਦੇਖੋਗੇ ਕਿ ਸਾਨੂੰ ਪੂਰੇ ਗੁਰੂ ਦੇ ਦਰਸ਼ਨ ਹੋ ਗਏ, ਪੂਰਾ ਗੁਰੂ ਮਿਲ ਗਿਆ। ਕਿਉਂਕਿ ਕੀਤੀ ਹੋਈ ਸੇਵਾ ਸਾਨੂੰ ਫਿਰ ਚੰਗੇ ਵੱਲ ਖਿੱਚ ਕੇ ਲੈ ਜਾਂਦੀ ਹੈ। ਫਿਰ ਅਸੀਂ ਕਿਸੇ ਦੇ ਮਗਰ ਲੱਗ ਕੇ ਫੈਸਲਾ ਨਹੀਂ ਲੈਂਦੇ, ਜੋ ਸਾਡਾ ਮਨ ਕਹਿੰਦਾ ਹੈ ਅੰਦਰ ਬੈਠਾ, ਫਿਰ ਉਹ ਪਰਮਾਤਮਾ ਕਹਿੰਦਾ ਹੈ, ਉਹ ਅਸੀਂ ਕਰਦੇ ਹਾਂ। ਸੋ ਇੱਕ ਹੁੰਦਾ ਆ ਕਿ ਜਦੋਂ ਉਮਰ ਲੰਘ ਜਾਂਦੀ, ਜਿੱਦਾਂ ਜਿੱਦਾਂ ਉਮਰ ਬੀਤਦੀ ਜਾਂਦੀ ਆ, ਸੋ ਉਮਰ ਜਾਣੀ 30-40 ਸਾਲ ਹੋ ਗਈ ਆ ਅਤੇ 30-40 ਸਾਲ 'ਚ ਨਾਮ ਸਿਮਰਿਆ ਨਹੀਂ, ਤਾਂ ਹੁਣ ਅਸੀਂ ਸੋਚ ਰਹੇ ਹਾਂ ਕਿ ਸ਼ਾਇਦ ਅਸੀਂ ਨਾਮ ਸਿਮਰੀਏ ਅਤੇ ਸਾਡਾ ਭਲਾ ਹੋ ਜਾਵੇਗਾ, ਅਸੀਂ ਨਾਮਦਾਨ ਲਈਏ, ਅਸੀਂ ਗੁਰੂ ਵਾਲੇ ਬਣੀਏ। ਅਤੇ ਉਦੋਂ ਤੱਕ 30-40 ਸਾਲ ਦੀ ਉਮਰ ਦੇ ਵਿੱਚ ਇਨਸਾਨ ਬਹੁਤ ਤਰ੍ਹਾਂ ਦੀਆਂ ਗਲਤੀਆਂ ਭੁੱਲਾਂ ਕਰਦਾ ਹੈ, ਮਾੜੇ ਕਰਮ ਕਰਦਾ ਹੈ।
ਤੇ ਕੀ ਹੁਣ ਅਸੀਂ ਯਕਦਮ ਨਾਮ ਸਿਮਰਾਂਗੇ, ਉਹਦੇ ਨਾਲ ਸਾਡੇ ਮਨ ਦੀ ਮੈਲ ਉਤਰ ਜਾਵੇਗੀ? ਕਿਉਂਕਿ ਨਾਮ ਸਿਮਰਨ ਇੰਨਾ ਹੁੰਦਾ ਹੀ ਨਹੀਂ, ਚਾਹੇ ਜਿੰਨਾ ਮਰਜ਼ੀ ਕੋਈ ਕੋਸ਼ਿਸ਼ ਕਰ ਲਵੇ। ਸੋ ਕੋਈ ਵਿਰਲੀ ਰੂਹ ਹੋਵੇਗੀ ਜਿਹੜੀ ਪਰਮਾਤਮਾ ਨਾਲ ਜੁੜਦੀ ਹੈ ਤੇ ਸਿਮਰਨ ਵੱਧ ਚੜ੍ਹ ਕੇ ਕਰਦੀ ਆ। ਸੋ ਜਿਹਦਾ ਪਹਿਲਾਂ ਤੋਂ ਹੀ ਮਨ ਸਾਫ਼ ਹੋਵੇ, ਸੋ ਉਹਦੇ 'ਤੇ ਕਿਰਪਾ ਮਾਲਕ ਫਿਰ ਵੀ ਇਸ ਉਮਰ ਦੇ ਵਿੱਚ ਜਲਦੀ ਕਰ ਦਿੰਦਾ, ਜਿਹਨੇ ਕਦੇ ਆਪਣੇ ਬਾਰੇ ਨਹੀਂ ਸੋਚਿਆ, ਦੂਸਰਿਆਂ ਬਾਰੇ ਸੋਚਿਆ। ਤੇ ਇੱਕ ਹੈ ਜਿਹੜਾ ਆਪਣੇ ਬਾਰੇ ਸੋਚਦਾ ਆ, ਹਰ ਇੱਕ ਤਰ੍ਹਾਂ ਦਾ ਮਾੜਾ ਕਰਮ ਕਰਦਾ ਆਇਆ ਹੈ। ਸੋ ਉਹ ਜੇ ਕਵੇ ਕਿ ਉਮਰ ਲੰਘੀ ਤੋਂ ਬਾਅਦ ਅਸੀਂ ਨਾਮਦਾਨ ਲਈਏ, ਗੁਰੂ ਵਾਲੇ ਬਣੀਏ ਤੇ ਅਸੀਂ ਪਾਰ ਲੱਗ ਜਾਵਾਂਗੇ, ਛੇਤੀ ਛੁਟਕਾਰਾ, ਤੇ ਇਸ ਤਰ੍ਹਾਂ ਨਹੀਂ ਹੁੰਦਾ। ਤੇ ਜਿਹੜੀ ਰੂਹ 10-15 ਸਾਲ ਦੀ ਉਮਰ ਦੇ ਵਿੱਚ ਪਰਮਾਤਮਾ ਨਾਲ ਜੁੜਦੀ ਆ, ਕਿਉਂਕਿ 10-12 ਸਾਲ ਦੀ ਉਮਰ ਕਹਿੰਦੇ ਪਰਮਾਤਮਾ ਆਪ ਬੱਚੇ ਦਾ ਧਿਆਨ ਰੱਖਦਾ ਹੈ। ਬੱਚੇ ਨੂੰ ਸੋਝੀ ਨਹੀਂ ਹੁੰਦੀ ਕਿ ਕੀ ਚੰਗਾ ਹੈ, ਕੀ ਮਾੜਾ ਹੈ, ਉਹ ਸਿਰਫ ਆਪਣਾ ਆਨੰਦ ਲੈਂਦਾ ਹੈ, ਆਪਣੀ ਮਸਤੀ ਵਿੱਚ ਰਹਿੰਦਾ ਆ। ਸੋ ਉਹਨੂੰ ਪਾਪ ਬਾਰੇ ਨਹੀਂ ਪਤਾ, ਉਹਨੂੰ ਝੂਠ ਚੋਰੀ ਬਾਰੇ ਕੁਛ ਵੀ ਨਹੀਂ ਪਤਾ। ਸੋ ਜਦੋਂ ਮਨ ਹੁਣ ਉਹ ਬੱਚੇ ਦਾ ਸਾਫ਼ ਆ ਬਿਲਕੁਲ, ਤੇ ਹੁਣ ਸਾਫ਼ ਮਨ ਜਦੋਂ ਪਰਮਾਤਮਾ ਨਾਲ ਜੁੜੇਗਾ ਔਰ ਵੀ ਕਿਰਪਾ ਹੁੰਦੀ ਹੈ। ਕਿਉਂਕਿ ਅਸੀਂ ਜਦੋਂ ਉਮਰ ਲੰਘੀ ਤੋਂ ਬਾਅਦ ਗੁਰੂ ਧਾਰਨਾ ਕਰਦੇ ਹਾਂ, ਉਦੋਂ ਤੱਕ ਅਸੀਂ ਬਹੁਤ ਗੁਨਾਹ ਕਰ ਚੁੱਕੇ ਹੁੰਦੇ ਹਾਂ, ਤੇ ਉਹ ਗੁਨਾਹਾਂ ਨੂੰ ਧੋਣ ਲਈ ਫਿਰ ਸਿਮਰਨ ਦੀ ਜ਼ਿਆਦਾ ਜ਼ਰੂਰਤ ਪੈਂਦੀ, ਤੇ ਸਿਮਰਨ ਇੰਨਾ ਹੁੰਦਾ ਨਹੀਂ। ਤੇ ਜਿੱਥੇ ਪਹਿਲਾਂ ਹੀ ਮਨ ਸ਼ੀਸ਼ੇ ਵਾਂਗ ਸਾਫ਼ ਹੈ, ਉੱਥੇ ਗੁਰੂ ਵਸ ਜਾਵੇ ਆ ਕੇ ਛੋਟੀ ਉਮਰ ਦੇ ਵਿੱਚ, ਤਾਂ ਫਿਰ ਉਹਦੇ ਨਾਲ ਦੀ ਰੀਸ ਨਹੀਂ, ਉਹ ਬੰਦਾ ਪਾਰ ਹੀ ਆ ਇੱਕ ਤਰ੍ਹਾਂ ਦਾ, ਉਹ ਰਸਤੇ ਵਿੱਚ ਨਹੀਂ ਕਦੇ ਭਟਕ ਸਕਦਾ। ਸੋ ਇਸ ਕਰਕੇ ਕਦੇ ਨਹੀਂ ਘਬਰਾਉਣਾ ਕਿ ਸਾਡੀ ਏਜ ਘੱਟ ਆ ਤੇ ਸਾਨੂੰ ਲੋਕ ਕਹਿ ਰਹੇ ਨੇ ਕਿ ਸੇਵਾ ਨਾ ਕਰ, ਇਹ ਸੇਵਾ ਕਬੂਲ ਨਹੀਂ ਹੋਣੀ ਬਿਨਾਂ ਗੁਰੂ ਤੋਂ, ਇਹ ਗਲਤ ਗੱਲਾਂ ਹੈ। ਸੋ ਇਹ ਤੁਹਾਨੂੰ ਆਪਣੇ ਆਪ ਜਿੱਦਾਂ ਜਿੱਦਾਂ ਸਮਾਂ ਬੀਤੇਗਾ ਆਪ ਅਹਿਸਾਸ ਹੋਵੇਗਾ ਕਿ ਜੋ ਅਸੀਂ ਸੇਵਾ ਕੀਤੀ ਉਹ ਸਾਡੇ ਕੰਮ ਆਈ ਹੈ ਜਾਂ ਨਹੀਂ। ਕਿਉਂਕਿ ਜਦੋਂ ਜ਼ਿਆਦਾ ਮੁਸ਼ਕਲ ਆਣ ਪਵੇਗੀ, ਤੁਹਾਡਾ ਸਹਾਰਾ ਉਹ ਪਰਮਾਤਮਾ ਆਪ ਬਣ ਜਾਏਗਾ। ਜਿਹੜੇ ਕਹਿੰਦੇ ਕਿ ਇਹ ਸੇਵਾ ਵਿਅਰਥ ਹੀ ਜਾਣੀ, ਵਿਅਰਥ ਹੀ ਨਹੀਂ ਜਾਣੀ। ਸੋ ਜਿਹੜੀ ਵੀ ਰੂਹ ਘੱਟ ਉਮਰ 'ਚ ਸੇਵਾ ਕਰ ਰਹੀ ਆ, ਉਹਨੂੰ ਉਹ ਕਰਿਸ਼ਮਾ ਜ਼ਰੂਰ ਦਿਖਾਉਂਦੇ ਆ। ਸੋ ਪਰਮਾਤਮਾ ਕੁਝ ਨਾ ਕੁਝ ਦਿਖਾਉਂਦਾ, ਤਾਂ ਹੀ ਉਹ ਰੂਹ ਜੁੜਦੀ ਹੈ, ਵਰਨਾ ਬਿਨਾਂ ਮਤਲਬ ਦੇ ਕੋਈ ਕਿਸੇ ਨੂੰ ਨਹੀਂ ਪੁੱਛਦਾ। ਅਸੀਂ ਰੱਬ ਨੂੰ ਵੀ ਨਹੀਂ ਬਿਨਾਂ ਮਤਲਬ ਤੋਂ ਪੁੱਛ ਸਕਦੇ। ਜੇਕਰ ਉਹ ਮੂਹਰੇ ਜਵਾਬ ਦੇਵੇਗਾ, ਸਾਡੀਆਂ ਗੱਲਾਂ ਨੂੰ ਸੁਣ ਕੇ ਸਾਡਾ ਸਾਥ ਦੇਵੇਗਾ, ਤਾਂਹੀਓ ਅਸੀਂ ਸੇਵਾ ਕਰਾਂਗੇ। ਹੁਣ ਜਿਹਨੂੰ ਦੇਖਿਆ ਹੀ ਨਹੀਂ ਆਪਾਂ, ਦੇਖੋ ਉਹਨਾਂ ਨੂੰ ਆਪਾਂ ਦੇਖਿਆ ਨਹੀਂ ਹੈ, ਫਿਰ ਵੀ ਅਸੀਂ ਇੱਕ ਦੂਸਰੇ ਵੱਲ ਦੇਖ ਕੇ ਸੁਣ ਕੇ ਗੱਲਾਂ ਨੂੰ ਤੁਰ ਪੈਂਦੇ ਹਾਂ। ਸੋ ਉਹ ਹੈ। ਸੋ ਕਹਿੰਦੇ ਕਿ ਪਰਮਾਤਮਾ ਜੇ ਹੈ ਤਾਂ ਫਿਰ ਫਿਕਰ ਨਾ ਕਰੋ, ਜੇ ਨਹੀਂ ਹੈ ਤਾਂ ਫਿਰ ਜ਼ਿਕਰ ਨਾ ਕਰੋ। ਸੋ ਹੁਣ ਆਪਾਂ ਉਹਨੂੰ ਦੇਖੇ ਪਹਿਚਾਣੇ ਤੋਂ ਬਿਨਾਂ ਹੀ ਉਹਦੇ ਵੱਲ ਤੁਰਦੇ ਹਾਂ, ਤੇ ਜਦੋਂ ਅਸੀਂ ਬਿਨਾਂ ਮਤਲਬ ਤੋਂ ਤੁਰਦੇ ਹਾਂ ਤਾਂ ਫਿਰ ਉਹ ਵੀ ਸਹਾਰਾ ਬਣਦਾ, ਫਿਰ ਉਹ ਸਾਨੂੰ ਮੂਹਰੇ ਕੁਝ ਨਾ ਕੁਝ ਅਹਿਸਾਸ ਕਰਾਉਂਦਾ, ਰੂਹ ਨੂੰ ਅਹਿਸਾਸ ਕਰਾਉਂਦਾ, ਰੂਹ ਖੁਸ਼ ਹੋ ਜਾਂਦੀ ਆ, ਸ਼ਾਂਤੀ ਮਹਿਸੂਸ ਕਰਦੀ ਹੈ ਜੁੜ ਕੇ।
ਤਾਂ ਫਿਰ ਸਾਡਾ ਮਨ ਔਰ ਵੀ ਜ਼ਿਆਦਾ ਸੇਵਾ 'ਚ ਲੱਗਦਾ। ਸੋ ਲਾਲਚ ਦੇ ਨਾਲ ਹੀ ਉੱਧਰ ਨੂੰ ਭੱਜਦਾ ਹੈ, ਬਿਨਾਂ ਲਾਲਚ ਤੋਂ ਤਾਂ ਨਾਮ ਸਿਮਰਨ ਕੀਤਾ ਹੀ ਨਹੀਂ ਜਾਂਦਾ। ਸੋ ਜ਼ਿਆਦਾ ਤੱਕ ਦੇਖਿਆ ਹੋਵੇਗਾ ਵੀ ਜਦੋਂ ਪਰੇਸ਼ਾਨੀ ਵੱਧ ਹੁੰਦੀ ਹੈ ਤਾਂ ਉਦੋਂ ਅਸੀਂ ਨਾਮ ਜ਼ਿਆਦਾ ਜਪਦੇ, ਉਦੋਂ ਅਸੀਂ ਜ਼ਿਆਦਾ ਮਾਲਕ ਨੂੰ ਯਾਦ ਕਰਦੇ, ਹਰ ਇੱਕ ਸਾਹ ਦੇ ਨਾਲ ਯਾਦ ਕਰਦੇ। ਅਤੇ ਜਦੋਂ ਨਾਲ ਹੀ ਅਗਲੇ ਪਲ ਕੋਈ ਖੁਸ਼ੀ ਮਿਲ ਜਾਂਦੀ ਆ ਤਾਂ ਫਿਰ ਕਹੀਦਾ ਕਿ ਮੱਥਾ ਟੇਕਣ ਦਾ ਵੀ ਅੱਜ ਟਾਈਮ ਨਹੀਂ ਲੱਗਿਆ। ਅਤੇ ਜਦੋਂ ਪਰੇਸ਼ਾਨੀ ਹੁੰਦੀ ਹੈ ਫਿਰ ਕੰਮ ਚਾਹੇ ਜਿੰਨੇ ਮਰਜ਼ੀ ਪਏ ਹੁੰਦੇ ਹੋਣ, ਪਰ ਅਸੀਂ ਪਰਮਾਤਮਾ ਵੱਲ ਜਾਂਦੇ ਹਾਂ। ਸੋ ਇਸ ਕਰਕੇ ਜਿਹੜੀਆਂ ਵੀ ਰੂਹਾਂ ਸਿਮਰਨ ਕਰ ਰਹੀਆਂ, ਉਹਨਾਂ ਨੂੰ ਕੌਤਕ ਜ਼ਰੂਰ ਦਿਖਾਉਂਦਾ ਹੈ ਮਾਲਕ ਸਮੇਂ ਦੇ ਹਿਸਾਬ ਨਾਲ। ਆਪਣੇ ਰਸਤੇ 'ਤੇ ਡਟੇ ਰਹੋ, ਰਸਤਾ ਨਾ ਛੱਡੋ ਕਿਸੇ ਦੇ ਮਗਰ ਲੱਗ ਕੇ, ਅਤੇ ਜਿਹੜੇ ਰੱਬ ਵੱਲੋਂ ਤੋੜਦੇ ਨੇ ਐਸੀ ਸੰਗਤ ਤੋਂ ਦੂਰ ਹੋ ਜਾਓ, ਚੰਗਾ ਸੰਗ ਕਰੋ, ਸੋ ਜਿੱਥੋਂ ਤੁਹਾਡੀ ਜ਼ਿੰਦਗੀ ਨੂੰ ਸੁਧਾਰ ਮਿਲਣਾ ਹੈ ਜੀ। ਸੋ ਹੁਣ ਆਪਾਂ ਜੀ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ। ਵੀਡੀਓ ਕਾਫੀ ਲੰਬੀ ਹੋ ਗਈ ਹੈ। ਸੋ ਵੀਡੀਓ ਚੱਲਦੇ ਚੱਲਦੇ ਪਲੀਜ਼ ਇੱਕ ਲਾਈਕ ਅਤੇ ਵੱਧ ਤੋਂ ਵੱਧ ਸ਼ੇਅਰ ਕਰਕੇ ਇੱਕ ਚੰਗਾ ਕਰਮ ਜ਼ਰੂਰ ਕਰਿਓ ਜੀ। ਸੋ ਜੇਕਰ ਸਾਡੀ ਆਵਾਜ਼ ਕਿਸੇ ਹੋਰ ਭਾਸ਼ਾ 'ਚ ਕਿਸੇ ਵੀ ਵੀਡੀਓ ਦੀ ਤੁਹਾਨੂੰ ਸੁਣਾਈ ਦਿੰਦੀ ਆ ਤੇ ਉਹਦੀ ਸੈਟਿੰਗ ਤੁਹਾਨੂੰ ਖੁਦ ਕਰਨੀ ਪਵੇਗੀ। ਅਸੀਂ ਇੱਕ ਸ਼ਾਰਟ ਵੀਡੀਓ ਪਾਈ ਆ, ਉਹਨੂੰ ਦੇਖ ਲਓ, ਉਹਦੇ ਹਿਸਾਬ ਨਾਲ ਸਹੀ ਕਰ ਲੈਣੀ ਜੀ। ਸੋ ਹੁਣ ਆਪਾਂ ਇੱਥੇ ਗੱਲ ਕਰੀਏ ਕਿ ਜਿਨ੍ਹਾਂ ਨੂੰ ਕੋਈ ਨਾ ਕੋਈ ਦੁੱਖ ਆਇਆ ਹੀ ਰਹਿੰਦਾ ਹੈ, ਕੋਈ ਨਾ ਕੋਈ ਦਵਾਈ ਲੈ ਕੇ ਤੁਰੇ ਹੀ ਰਹਿੰਦੇ ਹੋ, ਜਾਣੀ ਅੱਜ ਕੋਈ ਹੋਰ ਦੁੱਖ ਆ ਗਿਆ, ਚੌਂ ਦਿਨਾਂ ਤੱਕ ਕੋਈ ਹੋਰ ਆ ਗਿਆ, ਦਵਾਈ 'ਤੇ ਦਵਾਈ ਖਾਂਦੇ ਜਾ ਰਹੇ ਹੋ। ਸੋ ਉੱਥੇ ਅਸੀਂ ਗਲਤੀ ਕੀ ਕਰਦੇ ਹਾਂ, ਸੋ ਇਹਦੇ ਬਾਰੇ ਗੱਲ ਕਰਦੇ ਹਾਂ। ਸੋ ਹੁਣ ਤੁਸੀਂ ਦਵਾਈਆਂ ਖਾ ਰਹੇ ਹੋ, ਇੱਕ ਤੋਂ ਬਾਅਦ ਇੱਕ ਦੁੱਖ ਆ ਰਿਹਾ। ਪਹਿਲਾਂ ਤਾਂ ਆਪਾਂ ਇੱਥੇ ਗੱਲ ਕਰੀਏ ਕਿ ਜਿਹੜਾ ਇੱਕ ਤੋਂ ਬਾਅਦ ਇੱਕ ਦੁੱਖ ਆਉਂਦਾ, ਫਿਰ ਉਹਨੂੰ ਆਰਾਮ ਵੀ ਮਿਲ ਜਾਂਦਾ ਹੈ। ਸੋ ਉਹ ਹੁੰਦਾ ਆ ਕਿ ਜੋ ਅਸੀਂ ਬੰਦਗੀ ਕਰਦੇ ਹਾਂ ਉਹਦਾ ਅਸਰ ਕਿ ਸਾਡੇ ਦੁੱਖ ਘੱਟ ਹੁੰਦੇ ਜਾ ਰਹੇ ਆ। ਜੋ ਦੁੱਖ ਸਾਨੂੰ ਜ਼ਿਆਦਾ ਆਉਣ ਵਾਲੇ ਆ ਥੋੜ੍ਹੇ 'ਚ ਸਰ ਰਿਹਾ, ਜੋ ਦੁੱਖ ਸਾਨੂੰ ਅੱਗੇ ਜਾ ਕੇ ਦੇਖਣੇ ਪੈਣੇ ਸੀ ਉਹ ਹੁਣੇ ਹੀ ਸਾਡੇ ਸਰੀਰ ਦੀ ਸਫਾਈ ਹੁੰਦੀ ਜਾ ਰਹੀ ਆ। ਸੋ ਮੇਨ ਗੱਲ ਪਹਿਲਾਂ ਤਾਂ ਇਹ ਹੈ ਜੀ। ਸੋ ਦੂਸਰੀ ਗੱਲ, ਪਰ ਅਸੀਂ ਇੱਥੇ ਇਹ ਸੋਚ ਲੈਂਦੇ ਹਾਂ ਕਿ ਸੇਵਾ ਕਰਦੇ ਹਾਂ, ਦੁੱਖ ਸਾਨੂੰ ਕਿਉਂ ਆਈ ਜਾ ਰਹੇ ਆ, ਕਿਉਂਕਿ ਪੈਸਾ ਵੀ ਦਵਾਈਆਂ 'ਤੇ ਲੱਗਦਾ ਆ ਅਤੇ ਉਲਟਾ ਜੋ ਸਿਹਤ ਠੀਕ ਨਹੀਂ ਰਹਿੰਦੀ ਉਹਨੂੰ ਦੇਖ ਕੇ ਵੀ ਅਸੀਂ ਪਰੇਸ਼ਾਨ ਹੋ ਜਾਂਦੇ, ਪਰ ਪਰੇਸ਼ਾਨੀ ਪੈ ਜਾਂਦੀ ਹੈ। ਪਰ ਸੱਚਾਈ ਇਹੀ ਹੈ ਕਿ ਮਾਲਕ ਕਦੇ ਕੁਛ ਮਾੜਾ ਨਹੀਂ ਹੋਣ ਦਿੰਦਾ ਜਿਹੜਾ ਉਹਦੀ ਬੰਦਗੀ ਸੇਵਾ ਕਰਨ ਵਾਲਾ ਹੈ ਜੀ ਉਹਦੇ ਨਾਲ। ਸੋ ਦੂਸਰੀ ਗੱਲ ਇੱਥੇ ਇਹ ਕਵਾਂਗੇ ਕਿ ਜਦੋਂ ਵੀ ਕੋਈ ਦੁੱਖ ਆਉਂਦਾ ਆ ਉਹਦੇ ਬਾਰੇ ਕੁਛ ਜ਼ਿਆਦਾ ਨਾ ਸੋਚ ਵਿਚਾਰ ਕਰੋ ਕਿ ਸਾਨੂੰ ਦੁੱਖ ਆ ਗਿਆ, ਸ਼ਾਇਦ ਆਰਾਮ ਨਹੀਂ ਆਉਣਾ, ਜਾਂ ਕਈ ਮੁਸ਼ਕਲਾਂ ਅਸੀਂ ਆਪ ਜ਼ਿਆਦਾ ਵੱਡੀਆਂ ਕਰ ਲੈਂਦੇ ਹਾਂ, ਹੁੰਦੀਆਂ ਛੋਟੀਆਂ ਜਿਹੀਆਂ। ਸੋ ਉੱਥੇ ਤੁਸੀਂ ਦੁੱਖ ਨੂੰ ਇਗਨੋਰ ਕਰਨਾ ਸ਼ੁਰੂ ਕਰੋ, ਆਤਮਾ ਨੂੰ ਮਜ਼ਬੂਤ ਕਰਨਾ ਸ਼ੁਰੂ ਕਰੋ ਅਤੇ ਉਹ ਦੁੱਖ ਆਪਣੇ ਆਪ ਦੂਰ ਹੁੰਦਾ ਜਾਵੇਗਾ। ਅਤੇ ਤੀਸਰੀ ਗੱਲ ਜੋ ਧਿਆਨ 'ਚ ਰੱਖਣੀ ਹੈ ਉਹ ਇਹ ਹੈ ਕਿ ਕਦੇ ਵੀ ਦਵਾਈਆਂ ਨੂੰ ਸੰਭਾਲ ਸੰਭਾਲ ਕੇ ਨਹੀਂ ਰੱਖਣਾ ਕਿ ਪਤਾ ਨਹੀਂ ਕਦ ਕਦੋਂ ਲੋੜ ਪੈ ਜਾਵੇ। ਸੋ ਜਦੋਂ ਅਸੀਂ ਇਹ ਸੋਚ ਰੱਖਦੇ ਹਾਂ ਤਾਂ ਉਹ ਦਵਾਈਆਂ ਦਾ ਘਰ ਅਸੀਂ ਆਪਣੇ ਸਰੀਰ ਨੂੰ ਬਣਾ ਲੈਂਦੇ ਹਾਂ, ਕਿਉਂਕਿ ਥੋੜ੍ਹਾ ਜਿਹਾ ਦੁੱਖ ਆਵੇਗਾ ਅਤੇ ਗੋਲੀ ਖਾ ਲਵਾਂਗੇ ਅਤੇ ਸਰੀਰ ਉਸ ਤਰ੍ਹਾਂ ਦਾ ਬਣ ਜਾਂਦਾ ਹੈ।
ਸੋ ਦਵਾਈਆਂ ਪਹਿਲੀ ਤਾਂ ਗੱਲ ਆ, ਕਹਿੰਦੇ ਕਿ ਕਦੇ ਵੀ ਸਿਆਣਿਆਂ ਦਾ ਕਹਿਣਾ ਆ, ਨਾ ਬੈੱਡਾਂ 'ਤੇ ਰੱਖੋ, ਨਾ ਤਾਕੀਆਂ 'ਚ ਕਿਤੇ ਸਜਾ ਸਜਾ ਕੇ, ਨਾ ਫਰਿੱਜਾਂ 'ਤੇ ਰੱਖੋ। ਸੋ ਦਵਾਈ ਕਹਿੰਦੇ ਹਮੇਸ਼ਾ ਹੀ ਜ਼ਮੀਨ 'ਤੇ ਰੱਖਣੀ ਚਾਹੀਦੀ, ਸਾਈਡ 'ਤੇ ਰੱਖ ਦੇਣੀ ਚਾਹੀਦੀ ਆ। ਸੋ ਜਿੰਨਾ ਅਸੀਂ ਦਵਾਈਆਂ ਨੂੰ ਸੰਭਾਲਦੇ ਹਾਂ, ਉਨਾ ਹੀ ਅਸੀਂ ਦੁੱਖਾਂ ਵੱਲ ਤੁਰੇ ਜਾਂਦੇ ਹਾਂ। ਸੋ ਦਵਾਈਆਂ ਦੀ ਕਦਰ ਘੱਟ ਕਰਿਆ ਕਰੋ, ਸੋ ਮਾਲਕ 'ਤੇ ਯਕੀਨ ਜ਼ਿਆਦਾ ਕਰਿਆ ਕਰੋ। ਬਾਕੀ ਜਦੋਂ ਵੀ ਦਵਾਈ ਕਿਸੇ ਦੁੱਖ ਦੀ ਜੇਕਰ ਮਜਬੂਰੀ 'ਚ ਖਾਣੀ ਪੈਂਦੀ ਹੈ, ਤਾਂ ਉੱਥੇ ਇੱਕ ਕੰਮ ਹੋਰ ਕਰੋ ਕਿ ਆਪਣੇ ਮਾਲਕ ਦਾ ਨਾਮ ਲੈ ਕੇ ਖਾਇਆ ਕਰੋ, ਸਿਮਰਨ ਕਰਕੇ ਹੱਥ 'ਚ ਦਵਾਈ ਫੜ ਕੇ ਖਾਇਆ ਕਰੋ ਅਤੇ ਉਹ ਦਵਾਈ ਫਿਰ ਲੱਗਦੀ ਹੈ ਜੀ। ਸਭ ਤੋਂ ਵੱਡੀ ਗੱਲ, ਮੇਨ ਜੜ੍ਹ ਜਿਹੜੀ ਦੁੱਖਾਂ ਦੀ ਹੈ, ਉਹ ਹੈ ਸਾਡੀ ਆਤਮਾ ਕਮਜ਼ੋਰ। ਜਦੋਂ ਆਤਮਾ ਕਮਜ਼ੋਰ ਹੁੰਦੀ ਆ ਤਾਂ ਫਿਰ ਦੁੱਖ ਘੇਰਾ ਪਾ ਲੈਂਦੇ ਨੇ ਸਰੀਰ ਨੂੰ। ਹੁਣ ਦਵਾਈ ਥੱਲੇ ਰੱਖਣ ਦੀ ਗੱਲ ਕੀਤੀ ਆ, ਸੋ ਆਪਾਂ ਜਦੋਂ ਕੋਈ ਚੀਜ਼ ਥੱਲੇ ਰੱਖਦੇ, ਆਪਾਂ ਕਹਿ ਦਿੰਦੇ ਆ ਕਿ ਇਹ ਚੀਜ਼ ਦੀ ਕਦਰ ਨਹੀਂ ਹੈ, ਸੋ ਚੀਜ਼ ਨੂੰ ਸੰਭਾਲ ਕੇ ਨਹੀਂ ਰੱਖ ਸਕਦੇ। ਸੋ ਇਸੇ ਤਰ੍ਹਾਂ ਇਹ ਦਵਾਈ ਦੀ ਕਦਰ ਨਹੀਂ ਕਰਨੀ। ਜਿਹੜੀ ਚੀਜ਼ ਦੀ ਆਪਾਂ ਕਦਰ ਨਹੀਂ ਕਰਦੇ, ਉਹ ਚੀਜ਼ ਸਾਡੇ ਤੋਂ ਆਪਣੇ ਆਪ ਦੂਰ ਹੋ ਜਾਂਦੀ ਆ। ਸੋ ਇਸੇ ਤਰ੍ਹਾਂ ਦਵਾਈਆਂ ਨੂੰ ਇਗਨੋਰ ਕਰਨਾ ਸ਼ੁਰੂ ਕਰੋ ਅਤੇ ਪਰਮਾਤਮਾ ਦਾ ਨਾਮ ਜਪ ਜ਼ਿਆਦਾ ਕਰੋ ਅਤੇ ਆਪ ਮਾਲਕ ਸਹਾਈ ਹੁੰਦਾ ਹੈ ਜੀ। ਸੋ ਬਾਕੀ ਉਮੀਦ ਕਰਦੇ ਹਾਂ ਕਿ ਗੱਲ ਸਮਝ ਵਿੱਚ ਆਈ ਹੋਵੇਗੀ। ਜੇ ਤਿੰਨਾਂ ਚੌਂ ਗੱਲਾਂ ਨੂੰ ਪੱਲੇ ਬੰਨ੍ਹ ਲਓ ਤੇ ਆਪੇ ਹੀ ਜ਼ਿੰਦਗੀ ਸਵਰ ਜਾਂਦੀ ਹੈ ਜੀ। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।